ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਐਤਵਾਰ, ਚਾਰ ਜਨਵਰੀ, ਚਾਰ ਫਰਵਰੀ, ਅਤੇ ਮੈਂ ਜੀ ਆਪਣਾ ਬਲੌਗ ਸਵੇਰ ਤੋਂ ਸ਼ੁਰੂ ਕੀਤਾ। ਸਾਢੇ ਕੁ ਦਸ ਵਜੇ ਦਾ ਟਾਈਮ ਹੈ ਅਤੇ ਸਭ ਤੋਂ ਪਹਿਲਾਂ ਜੀ ਮੈਂ ਨਹਾ ਕੇ ਆਈ ਹਾਂ। ਲੇਟ ਉੱਠੀ ਹਾਂ ਕਿਉਂਕਿ ਸੰਡੇ ਨੂੰ ਛੁੱਟੀ ਸੀ ਅਤੇ ਫਿਰ ਮੈਂ ਲੇਟ ਉੱਠੀ ਹਾਂ। ਸਭ ਤੋਂ ਪਹਿਲਾਂ ਮੈਂ ਨਹਾ ਕੇ ਆਈ ਹਾਂ ਅਤੇ ਚਾਹ ਜੀ ਆਪਣੀ ਬਣੀ ਪਈ ਹੈ, ਸਵੇਰੇ ਬਣਾ ਗਏ ਸੀਗੇ ਚਾਹ, ਅਤੇ ਚਲੋ ਆਹੀ ਚਾਹ ਆਪਾਂ ਗਰਮ ਕਰਕੇ ਪੀ ਲੈਂਦੇ ਹਾਂ। ਲੋ ਜੀ, ਚਾਹ ਚੂਹ ਆਪਾਂ ਪੀ ਲਈ ਹੈ ਅਤੇ ਦਾਲ ਦਾ ਪੈਕਟ ਸੀ, ਮੈਂ ਕਿਹਾ ਚਲੋ ਡੱਬੇ ਦੇ ਵਿੱਚ ਪਾ ਦਿੰਦੀ ਹਾਂ, ਖਤਮ ਹੋ ਗਈ ਸੀ ਦਾਲ ਅਤੇ ਖੋਲ੍ਹਣ ਲੱਗੇ ਸਾਰਾ ਪੈਕਟ ਹੀ ਨਾ ਖਿੱਲਰ ਗਿਆ, ਥੋੜ੍ਹੀ ਜਿਹੀ ਨੀਚੇ ਵੀ ਡੁੱਲ ਗਈ ਹੈ ਦਾਲ। ਚਲੋ ਚਿੜੀਆਂ ਨੂੰ ਪਾ ਦਾਂਗੇ, ਕੀ ਪਤਾ ਚਿੜੀਆਂ ਕਰਕੇ ਡੁੱਲੀ ਹੈ। ਅਤੇ ਲੂਣਕੀ ਦੇ ਵਿੱਚ ਵੀ ਜਿਹੜੇ ਮਸਾਲੇ ਜਿਹੜੇ ਮਸਾਲੇ ਘੱਟ ਨੇ ਉਹ ਪੂਰੇ ਕਰਕੇ ਭਰ ਦਾਂਗੀ ਉਹਨਾਂ ਨੂੰ ਵੀ। ਅਤੇ ਲੋ ਜੀ, ਇੱਧਰ ਚਿੜੀ ਵੀ ਆ ਗਈ ਆ। ਪਕੌੜੇ ਬਣਾਏ ਸੀਗੇ ਆਪਾਂ ਛੱਬੀ ਜਨਵਰੀ ਨੂੰ ਅਤੇ ਮੈਂ ਉਹ ਕੰਧ ਦੇ ਉੱਤੇ ਰੱਖ ਦਿੱਤੇ ਸੀਗੇ, ਵਿਚਾਰੀ ਨਾ ਖਾਣ ਲੱਗੀ ਹੋਣੀ ਅਤੇ ਨੀਚੇ ਡਿੱਗ ਗਿਆ ਪਕੌੜਾ। ਅਤੇ ਹੁਣ ਹੌਲੀ ਹੌਲੀ ਚੁੰਝ ਨਾਲ ਮਾੜਾ ਮਾੜਾ ਖਾ ਰਹੀ ਹੈ, ਚੱਕਣ ਦੀ ਕੋਸ਼ਿਸ਼ ਕਰਦੀ ਪਈ ਵੀ ਮੈਂ ਇਹਨੂੰ ਲੈ ਕੇ ਉੱਡ ਜਾਵਾਂ, ਅਤੇ ਚੱਕਿਆ ਨਹੀਂ ਜਾ ਰਿਹਾ ਪਕੌੜਾ, ਮਾੜੀ ਮਾੜੀ ਫਿਰ ਚੁੰਝ ਮਾਰ ਕੇ ਨਾ ਇੱਥੇ ਹੀ ਖਾਈ ਜਾ ਰਹੀ ਹੈ। ਅਤੇ ਅੱਜ ਤਾਂ ਮੌਸਮ ਜੀ ਕਾਫੀ ਜ਼ਿਆਦਾ ਖਰਾਬ ਹੈ, ਮੀਂਹ ਵੀ ਖੁੱਲ੍ਹ ਕੇ ਨਹੀਂ ਪੈ ਰਿਹਾ ਹੈਗਾ, ਬਸ ਕਿਣਮਿਣ ਕਿਣਮਿਣ ਜੀ ਹੋਈ ਜਾ ਰਹੀ ਹੈ ਸਵੇਰ ਦੀ, ਰਾਤ ਦੀ। ਅਤੇ ਧੁੱਪ ਧੱਪ ਕੋਈ ਨਹੀਂ, ਅੱਜ ਬੱਦਲ ਬੱਦਲ ਹੀ ਨੇ, ਹਲਕਾ ਹਲਕਾ ਮੀਂਹ ਪਈ ਜਾ ਰਿਹਾ, ਬੰਦ ਨਹੀਂ ਹੋ ਰਿਹਾ, ਬਿਲਕੁਲ ਹਲਕੀ ਹਲਕੀ ਭੂਰ ਜਿਹੀ ਡਿੱਗੀ ਜਾ ਰਹੀ ਹੈ ਅਤੇ ਧੁੱਪ ਧੱਪ ਨਹੀਂ ਚੜ੍ਹਨੀ। ਅੱਜ ਮੌਸਮ ਖਰਾਬ ਹੈ, ਮਤਲਬ ਕਹਿ ਸਕਦੇ ਹਾਂ ਆਪਾਂ ਪੂਰੀ ਤਰ੍ਹਾਂ ਖਰਾਬ ਹੈ। ਅਤੇ ਚਿੜੀ ਦੇਖੋ ਜੀ ਕਿੰਨੇ ਸਵਾਦ ਲੈ ਕੇ ਪਕੌੜੇ ਨੂੰ ਖਾਈ ਜਾ ਰਹੀ ਹੈ। ਲੋ ਜੀ, ਹੁਣ ਆਪਾਂ ਕਰਦੇ ਹਾਂ ਸਫਾਈ ਕਿਚਨ ਦੇ ਵਿੱਚ। ਮੈਂ ਜਿਹੜੇ ਡੱਬੇ ਡੁੱਬਿਆਂ ਦੇ ਵਿੱਚ ਦਾਲਾਂ ਦੂਲਾਂ ਪਾਣੀਆਂ ਸੀ ਪਾਤੀਆਂ, ਮਸਾਲੇ ਵਗੈਰਾ ਪਾ ਕੇ ਰੱਖਣੇ ਸੀ ਪਾਤੇ ਹੈ। ਅਤੇ ਹੁਣ ਇੱਧਰ ਲੱਗਦੀ ਹਾਂ ਸਫਾਈ ਕਰਨ ਨੂੰ। ਪਹਿਲਾਂ ਆਪਾਂ ਬਿਸਤਰੇ ਵਗੈਰਾ ਚੱਕਦੇ ਹਾਂ ਸਾਰੇ। ਕੱਪੜੇ ਕੱਲ੍ਹ ਧੋਵਾਂਗੀ, ਅੱਜ ਮੌਸਮ ਇੱਕ ਬਹੁਤ ਜ਼ਿਆਦਾ ਖਰਾਬ ਹੈ, ਇਸ ਕਰਕੇ ਨਹੀਂ ਧੋ ਰਹੀ ਹਾਂ। ਅਤੇ ਚਲੋ ਜੀ, ਬਿਸਤਰੇ ਵਗੈਰਾ ਸਾਂਭਦੇ ਹੁਣ ਆਪਾਂ ਝਾੜੂ ਪਹਿਲਾਂ ਸਾਰੇ ਘਰ 'ਚ ਫੇਰ ਲਾਂਗੇ, ਫਿਰ ਆਪਾਂ ਮਾਂਜਾਂਗੇ ਭਾਂਡੇ, ਝਾੜੂ ਝੂੜੂ ਲਾ ਕੇ ਸਫਾਈ ਕਰਕੇ।
ਤੇ ਆਹ ਦੇਖੋ ਜੀ ਦਾਲ ਡੁੱਲੀ ਹੈ, ਦਾਲ ਮੈਂ ਇੱਕ ਸਾਈਡ 'ਤੇ ਰੱਖੀ ਹੈ, ਇਹਨੂੰ ਮੈਂ ਸਾਫ਼ ਜਿਹੀ ਕਰਕੇ ਨਾ ਅਤੇ ਉੱਤੇ ਕੰਧ ਦੇ ਉੱਤੇ ਪਾ ਦਾਂਗੀ, ਚਿੜੀਆਂ ਖਾ ਲੈਣਗੀਆਂ ਵਿਚਾਰੀਆਂ। ਅਤੇ ਆਹ ਵੇਖੋ ਜੀ ਬੱਦਲ, ਅਤੇ ਹਲਕਾ ਹਲਕਾ ਮੀਂਹ ਪਈ ਜਾ ਰਿਹਾ, ਸੜਕਾਂ ਗਿੱਲੀਆਂ ਨੇ। ਬੱਚੇ ਤਾਂ ਵੀ ਨਹੀਂ ਟਿਕਦੇ, ਦੇਖ ਲਓ ਜੀ ਹਲਕੇ ਹਲਕੇ ਮੀਂਹ ਦੇ ਵਿੱਚ ਵੀ ਬੱਚੇ ਘੁੰਮੀ ਜਾ ਰਹੇ ਨੇ। ਲਓ ਜੀ ਹੁਣ ਮੈਂ ਇੱਧਰ ਸਾਰੀ ਸਫਾਈ ਵਗੈਰਾ ਕਰਦੀ ਪਈ ਹਾਂ, ਸਾਰਾ ਧੋ ਦਿੱਤਾ ਅੰਦਰੋਂ ਦੀ, ਥੜੀ 'ਤੇ ਵੀ ਸਾਰਾ ਚੰਗੀ ਤਰ੍ਹਾਂ ਪਾਣੀ ਪੂਣੀ ਮਾਰ ਕੇ ਮਿੱਟੀ ਕੱਢ ਦਿੱਤੀ ਹੈ। ਮੀਂਹ ਦੇ ਵਿੱਚ ਬਹੁਤ ਜ਼ਿਆਦਾ ਗੰਦ ਜਿਹਾ ਵੀ ਪੈ ਜਾਂਦਾ, ਚਿੱਕੜ ਚਿੱਕੜ। ਅਤੇ ਹੁਣ ਜੀ ਆਪਣੀ ਸਾਰੀ ਸਫਾਈ ਸਫੂਈ ਹੋ ਚੁੱਕੀ ਹੈ ਅਤੇ ਹੁਣ ਮੈਂ ਪੱਖਾ ਚਲਾ ਤਾ ਉੱਧਰ, ਅਤੇ ਇੱਧਰ ਮੈਂ ਫਟਾਫਟ ਜੀ ਹੁਣ ਮਾਂਜਾਂਗੀ ਸਾਰੇ ਭਾਂਡੇ ਅਤੇ ਕਿਚਨ ਦੀ ਆਪਾਂ ਸਾਰੀ ਸਫਾਈ ਕਰ ਲਾਂਗੇ। ਆਹ ਦੇਖੋ ਜੀ ਗਿੱਲਾ, ਮੈਂ ਇੱਥੇ ਪੱਖਾ ਚਲਾਇਆ ਹੋਇਆ, ਹੁਣ ਇਹ ਬੰਦ ਕੀਤਾ ਪੱਖਾ ਬਸ। ਹੁਣ ਕਮਰੇ ਦਾ ਚਲਾ ਤਾ, ਇੱਧਰ ਬੰਦ ਕਰਤਾ। ਅਤੇ ਥੋੜ੍ਹਾ ਜਿਹਾ ਲੱਗਦਾ ਸੀ ਮੌਸਮ ਸ਼ਾਇਦ ਖੁੱਲ੍ਹੂਗਾ, ਪਰ ਨਹੀਂ, ਫਿਰ ਉੱਦਾਂ ਹੀ ਹੋਇਆ ਪਿਆ। ਸਾਰੀ ਦਿਹਾੜੀ ਮੀਂਹ ਦਾ ਹੀ ਹੁੰਦਾ ਰਿਹਾ ਸੀ, ਮੀਂਹ ਹੀ ਪੈਂਦਾ ਰਿਹਾ ਸੀ ਹਲਕਾ ਹਲਕਾ। ਅਤੇ ਅੱਜ ਜੀ ਪੌਣਾ ਨਾ ਕਾਫੀ ਜ਼ਿਆਦਾ ਘਿਓ ਘਿਓ ਵਰਗਾ ਹੋਇਆ ਪਿਆ ਸੀਗਾ, ਜੋ ਪਰੌਂਠੇ ਵਗੈਰਾ ਰੱਖ ਦਿੰਦੇ ਹਾਂ ਕਈ ਵਾਰੀ, ਅਤੇ ਉਹ ਗਰਮ ਪਾਣੀ ਸੀਗਾ, ਆਲੂ ਜਿਹੜੇ ਉਬਾਲੇ ਸੀ ਮੈਂ ਗਰਮ ਪਾਣੀ ਦੇ ਵਿੱਚ ਹੀ ਨਾ ਸਰਫ ਪਾ ਕੇ ਪੌਣੇ ਨੂੰ ਭਿਉਂਤਾ। ਅਤੇ ਲਓ ਜੀ ਹੁਣ ਆਪਾਂ ਸਾਰੇ ਭਾਂਡੇ ਭੂੰਡੇ ਮਾਂਜ ਕੇ ਕਿਚਨ ਦੀ ਸਾਰੀ ਸਫਾਈ ਸਫੂਈ ਐਨ ਚੰਗੀ ਤਰ੍ਹਾਂ ਕਰ ਦਿੱਤੀ ਹੈ। ਅਤੇ ਇੱਧਰ ਜੀ ਆਪਾਂ ਤਾਜ਼ੇ ਤਾਜ਼ੇ ਹਰੇ ਧਨੀਏ ਦੀ ਬਣਾ ਲਈ ਚਟਨੀ। ਅਤੇ ਹੁਣ ਜੀ ਆਪਾਂ ਆਲੂ ਛਿੱਲਦੇ ਹਾਂ। ਆਲੂ ਠੰਡੇ ਹੋ ਗਏ ਸੀ, ਹੁਣ ਆਲੂ ਛਿੱਲ ਲੈਂਦੀ ਹਾਂ, ਚਟਨੀ ਵੀ ਆਪਣੀ ਬਣ ਗਈ ਹੈ, ਨਾਲ ਮੈਂ ਚਾਹ ਬਣਾ ਲਈ ਹੈ। ਹੁਣ ਕੰਮ ਕੁੰਮ ਸਾਰਾ ਨਿਬੜ ਚੁੱਕਿਆ, ਹੁਣ ਆਲੂ ਉਲੂ ਛਿੱਲ ਕੇ ਪਹਿਲਾਂ ਮੈਂ ਆਰਾਮ ਨਾਲ ਬਹਿ ਕੇ ਚਾਹ ਪੀਵਾਂਗੀ। ਲਓ ਜੀ ਚਾਹ ਚੂਹ ਪੀ ਲਈ ਆਪਾਂ, ਆਰਾਮ ਵੀ ਕਰ ਲਿਆ। ਹੁਣ ਡੇਢ ਵੱਜ ਗਿਆ ਅਤੇ ਹੁਣ ਆਪਾਂ ਕਰਾਂਗੇ ਜੀ ਨਾਸ਼ਤੇ ਦੀ ਤਿਆਰੀ। ਆਪਣਾ ਨਾਸ਼ਤਾ ਅਤੇ ਦੁਪਹਿਰ ਦਾ ਲੰਚ ਇਕੱਠਾ ਹੀ ਹੋ ਜਾਊਗਾ ਹੁਣ।
ਅੱਜ ਜੀ ਆਪਣਾ ਰਿਫਾਇੰਡ ਖਤਮ ਸੀ ਅਤੇ ਫਿਰ ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਪਰੌਂਠੇ ਬਣਾਏ, ਪਰ ਸਰ੍ਹੋਂ ਦੇ ਤੇਲ ਦੇ ਵਿੱਚ ਵੀ ਨਾ ਬਹੁਤ ਜ਼ਿਆਦਾ ਟੇਸਟੀ ਬਣੇ ਆ ਪਰੌਂਠੇ, ਕਰਾਰੇ ਕਰਾਰੇ ਬਣੇ ਸੀ ਐਨ ਵਧੀਆ। ਅਤੇ ਆਹ ਦੇਖੋ ਜੀ, ਦੁਪਹਿਰ ਦਾ ਟਾਈਮ ਹੈ, ਮੌਸਮ ਦਾ ਉਹੀ ਹਾਲ ਹੈ, ਬਿਲਕੁਲ ਨਹੀਂ ਬਦਲਿਆ ਮੌਸਮ, ਉੱਦਾਂ ਹੀ ਹਲਕੀ ਹਲਕੀ ਕਿਣਮਿਣ ਜਿਹੀ ਹੋਈ ਜਾ ਰਹੀ ਹੈ। ਲਓ ਜੀ, ਬੇਟੇ ਦੀ ਪਲੇਟ ਲਗਾਤੀ ਸੀ ਮੈਂ ਅਤੇ ਬਸ ਹੁਣ ਮੈਂ ਆਪਣੇ ਲਈ ਇੱਕ ਫੁਲਕਾ ਬਣਾ ਲਿਆ, ਥੋੜ੍ਹੀ ਜਿਹੀ ਚਟਨੀ ਲੈ ਲਈ, ਥੋੜ੍ਹੀ ਜਿਹੀ ਆਲੂ ਦੀ ਪਿੱਠੀ ਅਤੇ ਇੱਕ ਆਪਣੇ ਲਈ ਪਰੌਂਠਾ ਬਣਾ ਲਿਆ ਵੱਡਾ ਜਿਹਾ। ਅਤੇ ਮੇਰਾ ਵੀ ਹੁਣ ਬ੍ਰੇਕਫਾਸਟ ਅਤੇ ਲੰਚ ਇਕੱਠਾ ਹੀ ਹੋ ਗਿਆ। ਹੁਣ ਸਵਾ ਕੁ ਦੋ ਵੱਜ ਗਏ ਨੇ, ਘੜੀ ਅੱਗੇ ਆ ਆਪਣੀ।